ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਨਿਊ ਜਰਸੀ 'ਚ ਇੱਕ ਨੌਜਵਾਨ ਨੇ ਪੰਜਾਬ ਦੇ ਜਲੰਧਰ ਦੀਆਂ ਦੋ ਭੈਣਾਂ ਤੇ ਗੋਲੀਆਂ ਚਲਾ ਦਿੱਤੀਆਂ। ਇਸ 'ਚ ਇੱਕ ਦੀ ਮੌਤ ਹੋ ਗਈ, ਜਦਕਿ ਦੂਜੀ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਵਾਰਦਾਤ ਨੂੰ ਅੰਜਾਮ ਦੇਣ ਵਾਲਾ ਨੌਜਵਾਨ ਨਕੋਦਰ ਦਾ ਰਹਿਣ ਵਾਲਾ ਹੈ। ਮੁਲਜ਼ਮ ਦੀ ਪਛਾਣ ਗੌਰਵ ਗਿੱਲ ਵਾਸੀ ਪਿੰਡ ਹੁਸੈਨਪੁਰ ਵਜੋਂ ਹੋਈ ਹੈ। ਗੋਲੀਬਾਰੀ 'ਚ ਮਰਨ ਵਾਲੇ ਵਿਅਕਤੀ ਦੀ ਪਛਾਣ ਉਨੱਤੀ ਸਾਲਾ ਜਸਵੀਰ ਕੌਰ ਵਾਸੀ ਨੂਰਮਹਿਲ ਵਜੋਂ ਹੋਈ ਹੈ। ਘਟਨਾ 'ਚ ਜਸਵੀਰ ਕੌਰ ਦੀ ਵੀਹ ਸਾਲਾ ਭੈਣ ਜ਼ਖਮੀ ਹੋ ਗਈ, ਜਿਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਹਨਾਂ ਦਾ ਅਮਰੀਕਾ 'ਚ ਇਲਾਜ ਚੱਲ ਰਿਹਾ ਹੈ। ਪੁਲਿਸ ਨੇ ਮਾਮਲੇ ਦੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਗੌਰਵ ਗਿੱਲ ਨੂੰ ਬੁੱਧਵਾਰ ਸਵੇਰੇ ਔਰਤਾਂ ਨੂੰ ਗੋਲੀ ਮਾਰਨ ਤੋਂ ਕੁਝ ਘੰਟੇ ਬਾਅਦ ਹੀ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ ਸੀ। ਜਾਣਕਾਰੀ ਮੁਤਾਬਕ ਜਸਵੀਰ ਕੌਰ ਸ਼ਾਦੀਸ਼ੁਦਾ ਸੀ ਤੇ ਉਸ ਦਾ ਪਤੀ ਟਰੱਕ ਚਲਾਉਂਦਾ ਹੈ। ਘਟਨਾ ਸਮੇਂ ਉਹ ਟਰੱਕ ਲੈ ਕੇ ਬਾਹਰ ਗਿਆ ਹੋਇਆ ਸੀ। ਪ੍ਰਾਪਤ ਜਾਣਕਾਰੀ ਮੁਤਾਬਕ ਘਟਨਾ ਤੋਂ ਬਾਅਦ ਦੋਵੇਂ ਜ਼ਖਮੀ ਭੈਣਾਂ ਨੂੰ ਤੁਰੰਤ ਨਿਊਆਰਕ ਦੇ ਹਸਪਤਾਲ ਲਿਜਾਇਆ ਗਿਆ। ਇੱਕ ਅਮਰੀਕੀ ਵੈਬਸਾਈਟ ਨਾਲ ਗੱਲ ਕਰਦੇ ਹੋਏ ਗੁਆਂਢੀ ਜੋਸ਼ ਲੈਨੋਫ ਨੇ ਕਿਹਾ, ਉਹ ਡਰਾਈਵਵੇ ਤੇ ਲੇਟਿਆ ਹੋਇਆ ਸੀ, ਉਹ ਅਸਲ 'ਚ ਹਿੱਲ ਨਹੀਂ ਰਹੀ ਸੀ। ਫੜੇ ਗਏ ਦੋਸ਼ੀ ਗੌਰਵ ਅਤੇ ਵੀਹ ਸਾਲਾ ਲੜਕੀ ਜਲੰਧਰ 'ਚ ਇਕੱਠੇ ਆਇਲਸ ਕਰਦੇ ਸਨ। ਦੋਵੇਂ ਇੱਕ ਦੂਜੇ ਨੂੰ ਚੰਗੇ ਤਰੀਕੇ ਨਾਲ ਜਾਣਦੇ ਸੀ। ਦੋਵੇਂ ਅਮਰੀਕਾ 'ਚ ਸਨ, ਇਸ ਲਈ ਗੌਰਵ ਨੇ ਮੌਕਾ ਪਾ ਕੇ ਬੁੱਧਵਾਰ ਨੂੰ ਉਸ ਲੜਕੀ ਤੇ ਗੋਲੀਆਂ ਚਲਾ ਦਿੱਤੀਆਂ। ਜਾਣਕਾਰੀ ਮੁਤਾਬਕ ਹਮਲੇ ਤੋਂ ਬਾਅਦ ਦੋਸ਼ੀ ਨੂੰ ਪੁਲਿਸ ਨੇ ਉਸ ਦੇ ਘਰੋਂ ਗ੍ਰਿਫਤਾਰ ਕੀਤਾ ਸੀ, ਜਿਸ ਦਾ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ ਹੈ। ਸੀਸੀਟੀਵੀ 'ਚ ਅਮਰੀਕਾ ਪੁਲਿਸ ਮੁਲਜ਼ਮ ਨੂੰ ਹਿਰਾਸਤ 'ਚ ਲੈਂਦੀ ਨਜ਼ਰ ਆ ਰਹੀ ਹੈ। ਪੁਲਿਸ ਨੇ ਮੁਲਜ਼ਮ ਕੋਲੋਂ ਕਤਲ ਦਾ ਹਥਿਆਰ ਵੀ ਬਰਾਮਦ ਕੀਤਾ ਹੈ। ਪੁਲਿਸ ਨੇ ਦੋਸ਼ੀ ਨੂੰ ਮਿਡਲ ਸੈਕਸ ਕਾਉਂਟੀ ਕੋਰਟ 'ਚ ਜੱਜ ਦੇ ਸਾਹਮਣੇ ਪਹਿਲੀ ਵਾਰ ਪੇਸ਼ ਕੀਤਾ। ਸਥਾਨਕ ਪੁਲਿਸ ਨੇ ਦੋਸ਼ੀ ਤੇ ਕਤਲ, ਕਤਲ ਦੀ ਕੋਸ਼ਿਸ਼ ਅਤੇ ਗੈਰ ਕਾਨੂੰਨੀ ਰੂਪ ਨਾਲ ਹਥਿਆਰ ਰੱਖਣ ਦਾ ਮਾਮਲਾ ਦਰਜ ਕੀਤਾ ਹੈ। ਮੰਗਲਵਾਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਅਮਰੀਕਾ ਤੇ ਆਇਰਲੈਂਡ ਵਿਚਾਲੇ ਫਲੋਰੀਡਾ 'ਚ ਖੇਡਿਆ ਜਾਣ ਵਾਲਾ ਮੈਚ ਮੀਂਹ ਕਾਰਨ ਰੱਦ ਹੋ ਗਿਆ। ਇਸ ਮੈਚ 'ਚ ਟਾਸ ਵੀ ਨਹੀਂ ਹੋ ਸਕੀ ਅਤੇ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਮੈਚ ਰੱਦ ਕਰਨ ਦਾ ਫੈਸਲਾ ਕੀਤਾ ਗਿਆ। ਅਮਰੀਕਾ ਤੇ ਆਇਰਲੈਂਡ ਵਿਚਾਲੇ ਮੈਚ ਰੱਦ ਹੋਣ ਤੋਂ ਬਾਅਦ ਪਾਕਿਸਤਾਨ ਟੀ ਟਵੰਟੀ ਵਿਸ਼ਵ ਕੱਪ ਤੋਂ ਬਾਹਰ ਹੋ ਗਿਆ ਹੈ। ਪਾਕਿਸਤਾਨ ਨੂੰ ਸੁਪਰ ਅੱਠ 'ਚ ਪਹੁੰਚਣ ਲਈ ਜ਼ਰੂਰੀ ਸੀ ਕਿ ਆਇਰਲੈਂਡ ਇਸ ਮੈਚ 'ਚ ਅਮਰੀਕਾ ਨੂੰ ਹਰਾਉਂਦਾ, ਪਰ ਅਜਿਹਾ ਨਹੀਂ ਹੋਇਆ ਅਤੇ ਬਾਬਰ ਆਜ਼ਮ ਐਂਡ ਕੰਪਨੀ ਨੂੰ ਬਾਹਰ ਕਰ ਦਿੱਤਾ ਗਿਆ। ਇਸ ਮੈਚ ਦੇ ਰੱਦ ਹੋਣ ਤੋਂ ਬਾਅਦ ਪਹਿਲੀ ਵਾਰ ਟੀ ਟਵੰਟੀ ਵਿਸ਼ਵ ਕੱਪ 'ਚ ਖੇਡ ਰਹੇ ਅਮਰੀਕਾ ਨੇ ਸੁਪਰ ਅੱਠ 'ਚ ਜਗ੍ਹਾ ਬਣਾ ਲਈ ਹੈ। ਅਮਰੀਕਾ ਨੂੰ ਮੈਚ ਰੱਦ ਹੋਣ ਦਾ ਫਾਇਦਾ ਹੋਇਆ ਤੇ ਉਹ ਭਾਰਤ ਤੋਂ ਬਾਅਦ ਗਰੁੱਪ ਏ ਤੋਂ ਸੁਪਰ ਅੱਠ 'ਚ ਜਗ੍ਹਾ ਬਣਾਉਣ ਵਾਲੀ ਦੂਜੀ ਟੀਮ ਬਣ ਗਈ। ਅਮਰੀਕੀ ਟੀਮ ਪਹਿਲੀ ਵਾਰ ਇਸ ਟੂਰਨਾਮੈਂਟ 'ਚ ਖੇਡਣ ਆਈ ਅਤੇ ਇਤਿਹਾਸ ਰਚਿਆ। ਇਸ ਦੇ ਨਾਲ ਹੀ ਇਸ ਦਾ ਸਭ ਤੋਂ ਜ਼ਿਆਦਾ ਅਸਰ ਦੋ ਹਜ਼ਾਰ ਨੌਂ ਦੀ ਚੈਂਪੀਅਨ ਟੀਮ ਪਾਕਿਸਤਾਨ ਤੇ ਪਿਆ, ਜਿਸ ਦਾ ਸਫ਼ਰ ਗਰੁੱਪ ਪੜਾਅ 'ਚ ਹੀ ਰੁਕ ਗਿਆ। ਭਾਰਤ ਨੇ ਲੀਗ ਪੜਾਅ ਦੇ ਆਪਣੇ ਸਾਰੇ ਪਹਿਲੇ ਤਿੰਨ ਮੈਚ ਜਿੱਤੇ ਸਨ। ਭਾਰਤ ਨੇ ਟੀ ਟਵੰਟੀ ਵਿਸ਼ਵ ਕੱਪ ਮੁਹਿੰਮ ਦੀ ਸ਼ੁਰੂਆਤ ਆਇਰਲੈਂਡ ਖਿਲਾਫ ਮੈਚ ਨਾਲ ਕੀਤੀ। ਇਸ ਤੋਂ ਬਾਅਦ ਰੋਹਿਤ ਐਂਡ ਕੰਪਨੀ ਨੇ ਪਾਕਿਸਤਾਨ ਤੇ ਫਿਰ ਅਮਰੀਕਾ ਨੂੰ ਹਰਾਇਆ। ਅਮਰੀਕਾ ਖਿਲਾਫ ਜਿੱਤ ਤੋਂ ਬਾਅਦ ਭਾਰਤੀ ਟੀਮ ਗਰੁੱਪ ਏ ਤੋਂ ਛੇ ਅੰਕਾਂ ਨਾਲ ਸੁਪਰ ਅੱਠ 'ਚ ਪਹੁੰਚ ਗਈ। ਹੁਣ ਅਮਰੀਕਾ ਨੇ ਗਰੁੱਪ ਏ ਤੋਂ ਸੁਪਰ ਅੱਠ 'ਚ ਐਂਟਰੀ ਲੈ ਲਈ ਹੈ। ਅਮਰੀਕਾ ਨੇ ਸੁਪਰ ਅੱਠ 'ਚ ਪਹੁੰਚਣ ਦੇ ਨਾਲ ਹੀ ਪਾਕਿਸਤਾਨ, ਕੈਨੇਡਾ ਤੇ ਆਇਰਲੈਂਡ ਵੀ ਟੀ ਟਵੰਟੀ ਵਿਸ਼ਵ ਕੱਪ ਦੇ ਗਰੁੱਪ 'ਚੋਂ ਬਾਹਰ ਹੋ ਗਏ ਨੇ। ਡੋਨਲਡ ਟਰੰਪ ਨੇ joe biden ਦੀ ਵੱਧਦੀ ਉਮਰ ਨੂੰ ਆਪਣੀ ਚੋਣ ਮੁਹਿੰਮ ਦਾ ਮੁੱਖ ਮੁੱਦਾ ਬਣਾਇਆ। ਟਰੰਪ ਨੇ ਆਪਣੇ ਆਪ ਨੂੰ ਕਦੇ-ਕਦੇ ਅਸਥਿਰ ਇਕਿਆਸੀ ਸਾਲਾ ਡੈਮੋਕ੍ਰੈਟਿਕ ਰਾਸ਼ਟਰਪਤੀ ਦੇ ਇੱਕ ਊਰਜਾਵਾਨ ਵਿਕਲਪ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਰਿਪਬਲਿਕਨ ਸਾਬਕਾ ਰਾਸ਼ਟਰਪਤੀ, ਜੋ ਸ਼ੁੱਕਰਵਾਰ ਨੂੰ ਆਪਣਾ ਅਠੱਤਰਵਾਂ ਜਨਮ ਦਿਨ ਮਨਾ ਰਹੇ ਨੇ, ਨੇ ਸਰੀਰਕ ਤੇ ਮਾਨਸਿਕ ਤੌਰ ਤੇ ਹੌਲੀ ਹੋਣ ਦੇ ਸੰਕੇਤ ਦਿਖਾਏ ਨੇ। ਲਗਭਗ ਹਰ ਦਿਨ ਟਰੰਪ ਦੀ ਕੰਪੇਨ ਟੀਮ ਜਨਤਕ ਸਮਾਗਮਾਂ 'ਚ ਥੱਕੇ ਜਾਂ ਉਲਝੇ ਹੋਏ ਦਿਖਾਈ ਦੇਣ ਵਾਲੇ biden ਦੇ ਠੋਕਰ ਜਾਂ ਹੰਗਾਮਾ ਕਰਨ ਦੇ ਵੀਡੀਓ ਜਾਰੀ ਕਰਦੀ ਹੈ। ਹਾਲਾਂਕਿ biden ਦੀ ਉਮਰ ਨੂੰ ਮੁੱਦਾ ਬਣਾਉਣ ਲਈ ਟਰੰਪ ਦੀ ਵੀ ਆਲੋਚਨਾ ਹੋ ਰਹੀ ਹੈ, ਪਰ ਟਰੰਪ ਦੀ ਟੀਮ ਇਹ ਯਕੀਨੀ ਬਣਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਵੋਟਰ ਟਰੰਪ ਦੀ ਉਮਰ ਵੱਲ ਧਿਆਨ ਨਾ ਦੇਣ। joe biden ਤੋਂ ਸਿਰਫ ਸਾਢੇ ਤਿੰਨ ਸਾਲ ਛੋਟੇ ਨੇ ਟਰੰਪ। ਟਰੰਪ ਨੇ ਬੀਤੇ ਦਿਨ ਆਪਣਾ ਅਠੱਤਰਵਾਂ ਜਨਮ ਦਿਨ ਮਨਾਇਆ, ਜਿਸ ਤੇ ਰਾਸ਼ਟਰਪਤੀ joe biden ਨੇ ਉਹਨਾਂ ਨੂੰ ਆਪਣੇ ਹੀ ਅੰਦਾਜ਼ 'ਚ ਮੁਬਾਰਕਬਾਦ ਦਿੱਤੀ। ਅਠੱਤਰਵੇਂ ਜਨਮ ਦਿਨ ਦੀ ਵਧਾਈ ਦਿੰਦਿਆਂ biden ਨੇ ਟਰੰਪ ਦੀਆਂ ਅਠੱਤਰ ਉਪਲਬਧੀਆਂ ਵੀ ਗਿਣਵਾਈਆਂ। ਟਰੰਪ ਦੇ ਰਾਸ਼ਟਰਪਤੀ ਰਹਿੰਦਿਆਂ ਕੀਤੇ ਕੰਮਾਂ ਨਾਲ ਆਪਣੇ ਕੰਮਾਂ ਦੀ ਤੁਲਨਾ ਕੀਤੀ ਤੇ ਇੱਕ ਵੀਡੀਓ ਪੋਸਟ ਕੀਤਾ। biden ਨੇ ਕਿਹਾ ਕਿ ਸਾਬਕਾ ਰਾਸ਼ਟਰਪਤੀ ਇੱਕ ਅਸਫਲ ਤੇ ਧੋਖੇਬਾਜ਼ ਵਿਅਕਤੀ ਨੇ। biden ਨੇ ਇਹ ਵੀ ਲਿਖਿਆ ਕਿ ਟਰੰਪ ਦੇ ਉਨਾਸੀਵੇਂ ਜਨਮ ਦਿਨ ਲਈ ਸਾਡਾ ਗਿਫਟ ਪਹਿਲਾਂ ਤੋਂ ਇਹ ਸੁਨਿਸ਼ਚਿਤ ਬਣਾਉਣਾ ਹੈ ਕਿ ਤੁਸੀਂ ਫਿਰ ਕਦੀ ਰਾਸ਼ਟਰਪਤੀ ਨਾ ਬਣੋ। ਜੀ ਸੱਤ ਸੰਮੇਲਨ 'ਚ ਹਿੱਸਾ ਲੈਣ ਲਈ ਇਟਲੀ ਪਹੁੰਚੇ ਅਮਰੀਕੀ ਰਾਸ਼ਟਰਪਤੀ joe biden ਇੱਕ ਵੀਡੀਓ 'ਚ ਵਿਸ਼ਵ ਨੇਤਾਵਾਂ ਤੋਂ ਦੂਰ ਭਟਕਦੇ ਨਜ਼ਰ ਆ ਰਹੇ ਨੇ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਸੂਨਕ, ਕੈਨੇਡੀਅਨ ਪੀਐਮ ਟਰੂਡੋ, ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਅਤੇ ਜਰਮਨ ਚਾਂਸਲਰ ਵਰਗੇ ਜੀ ਸਮੂਹ ਦੇ ਨੇਤਾ ਵੀਡੀਓ 'ਚ ਮੌਜੂਦ ਨੇ। ਸੰਮੇਲਨ ਦੀ ਮੇਜ਼ਬਾਨ ਇਟਲੀ ਦੇ ਪ੍ਰਧਾਨ ਮੰਤਰੀ ਜਾਰਜੀਆ ਮੇਲੋਨੀ ਦੇ ਨਾਲ ਵੀ ਨੇ। ਸਾਰੇ ਨੇਤਾ ਗੱਲਬਾਤ ਸੈਸ਼ਨ ਦੌਰਾਨ ਪੈਰਾਗਲਾਈਡਿੰਗ ਦੇਖ ਰਹੇ ਨੇ। ਇਸ ਦੌਰਾਨ ਪੈਰਾਗਲਾਈਡਰ ਕੋਲ ਜੀ ਸੱਤ ਦਾ ਝੰਡਾ ਏ। ਜਦੋਂ ਉਹ ਉਤਰਿਆ ਤਾਂ ਸਾਰੇ ਆਗੂ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕਰਨ ਲੱਗੇ। ਇਸ ਦੌਰਾਨ biden ਗਰੁੱਪ ਦੇ ਦੂਜੇ ਪਾਸੇ ਕਿਸੇ ਨੂੰ ਥੰਬਸ ਅਪ ਕਰ ਰਹੇ ਨੇ। ਇਸ ਦੌਰਾਨ ਇਟਲੀ ਦੇ ਪ੍ਰਧਾਨ ਮੰਤਰੀ ਮੈਲੋਨੀ ਗਰੁੱਪ ਨਾਲ ਗੱਲਬਾਤ ਕਰਦੇ ਹੋਏ ਅੱਗੇ ਵਧਦੇ ਨੇ। ਫਿਰ ਉਹ biden ਦਾ ਹੱਥ ਫੜਦੇ ਨੇ ਤੇ ਉਹਨਾਂ ਨੂੰ ਗਰੁੱਪ 'ਚ ਵਾਪਸ ਲਿਆਉਂਦੇ ਨੇ। ਇਸ ਤੋਂ ਬਾਅਦ ਸਾਰੇ ਨੇਤਾ ਪੈਰਾਗਲਾਈਡਰ ਨਾਲ ਗੱਲਬਾਤ ਕਰਨ ਲੱਗੇ। ਕਦੇ ਔਰੇਗਨ ਸੂਬੇ 'ਚ ਐਮਰਜੈਂਸੀ ਸੇਵਾ ਦੇ ਕਰਮੀਆਂ ਨੇ ਵਿਸ਼ਾਲ ਝੂਲੇ 'ਚ ਖਰਾਬੀ ਕਾਰਨ ਕਰੀਬ ਅੱਧੇ ਘੰਟੇ ਤੱਕ ਹਵਾ 'ਚ ਲਟਕ ਰਹੇ ਤੀਹ ਵਿਅਕਤੀਆਂ ਨੂੰ ਸੁਰੱਖਿਅਤ ਬਚਾ ਲਿਆ। ਇਹ ਝੂਲਾ ਦਹਾਕਾ ਪੁਰਾਣੇ ਮਨੋਰੰਜਨ ਪਾਰਕ 'ਚ ਲਗਾਇਆ ਗਿਆ ਸੀ। ਨੇੜੇ ਹੀ ਇੱਕ ਹੋਰ ਝੂਲੇ ਤੇ ਸਵਾਰ ਲੋਕਾਂ ਨੇ ਘਟਨਾ ਦੀ ਵੀਡੀਓ ਬਣਾਈ, ਜਿਸ 'ਚ ਐਟਮੋਸਫੀਅਰ ਨਾਂ ਦਾ ਝੂਲਾ ਹਵਾ 'ਚ ਰੁਕਿਆ ਨਜ਼ਰ ਆ ਰਿਹਾ ਹੈ। ਪੋਰਟਲੈਂਡ ਫਾਇਰ ਐਂਡ ਰੈਸਕਿਊ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਕਿਹਾ ਕਿ ਫਾਇਰ ਕਰਮੀਆਂ ਨੇ ਓਕ ਪਾਰਕ ਦੇ ਇੰਜੀਨੀਅਰਜ਼ ਨਾਲ ਮਿਲ ਕੇ ਝੂਲੇ ਨੂੰ ਹੇਠਾਂ ਉਤਾਰਿਆ ਤੇ ਲੋੜ ਪੈਣ ਤੇ ਰੱਸੀਆਂ ਦੀ ਮਦਦ ਨਾਲ ਲੋਕਾਂ ਨੂੰ ਹੇਠਾਂ ਉਤਾਰਨ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਵਿੱਚ ਕਿਹਾ ਗਿਆ ਕਿ ਝੂਲੇ ਤੇ ਸਵਾਰ ਸਾਰੇ ਲੋਕ ਸੁਰੱਖਿਅਤ ਨੇ। ਬਾਨਵੇਂ ਸਾਲ ਦੀ ਉਮਰ 'ਚ ਅਮਰੀਕਾ ਦੀ ਸਭ ਤੋਂ ਅਮੀਰ ਸੈਲਫ ਮੇਡ ਔਰਤ ਬਣੀ ਜੋਆਨ ਪੇਡੇਨ ਦੀ ਅਨਿਸ਼ਚਿਤਤਾ 'ਚ ਫਸੇ ਉੱਦਮੀਆਂ ਨੂੰ ਇੱਕ ਸਲਾਹ ਹੈ। ਉਹਨਾਂ ਨੇ ਕਿਹਾ, ਜਦੋਂ ਤੁਸੀਂ ਪਾਣੀ 'ਚ ਛਾਲ ਮਾਰਦੇ ਹੋ ਤਾਂ ਡੁੱਬਣ ਬਾਰੇ ਨਾ ਸੋਚੋ, ਤੁਹਾਨੂੰ ਤੈਰਨਾ ਹੋਵੇਗਾ, ਹਰ ਸਥਿਤੀ 'ਚ ਕਾਮਯਾਬ ਹੋਣਾ ਹੋਵੇਗਾ। ਫੋਰਬਸ ਮੁਤਾਬਕ ਜੋਆਨ ਦੀ ਜਾਇਦਾਦ ਲਗਭਗ ਪੰਜ ਹਜ਼ਾਰ ਅੱਠ ਸੌ ਪੰਜਾਹ ਕਰੋੜ ਰੁਪਏ ਹੈ। ਉਸ ਦੀ ਮਨੀ ਮੈਨੇਜਮੈਂਟ ਫਰਮ ਲਗਭਗ ਤੇਰਾਂ ਪੁਆਇੰਟ ਚੁਰੰਜਾ ਲੱਖ ਕਰੋੜ ਰੁਪਏ ਦੀ ਜਾਇਦਾਦ ਦਾ ਪ੍ਰਬੰਧਨ ਕਰ ਰਹੀ ਹੈ। ਪੰਜਾਹ ਦੇ ਦਹਾਕੇ 'ਚ ਔਰਤਾਂ ਲਈ ਇੰਜੀਨੀਅਰਿੰਗ ਅਤੇ ਵਿੱਤ ਖੇਤਰ ਇੱਕ ਚੁਣੌਤੀ ਸਨ। ਡਰਬੀ ਦੇ ਕਨੈਕਟੀਕਟ 'ਚ ਉੱਨੀ ਸੌ ਇਕੱਤੀ 'ਚ ਜਨਮ ਲੈਣ ਵਾਲੀ ਜੋਆਨ ਕਿਸ਼ੋਰ ਅਵਸਥਾ ਤੱਕ ਇੰਡੋਨੇਸ਼ੀਆ 'ਚ ਰਹੀ। ਅਮਰੀਕਾ ਵਾਪਸ ਆਉਣ ਤੋਂ ਬਾਅਦ ਉਸਨੇ ਟ੍ਰਿਨਿਟੀ ਕਾਲਜ ਤੋਂ ਭੌਤਿਕ ਵਿਗਿਆਨ ਤੇ ਗਣਿਤ 'ਚ ਦੋਹਰੀ ਬੈਚਲਰ ਡਿਗਰੀ ਹਾਸਲ ਕੀਤੀ। ਉਸ ਸਮੇਂ ਇਹ ਕਿਸੇ ਔਰਤ ਲਈ ਵੱਡੀ ਪ੍ਰਾਪਤੀ ਸੀ। ਉੱਨੀ ਸੌ ਪੰਜਾਹ 'ਚ ਉਸਨੇ ਨਿਊ ਜਰਸੀ 'ਚ ਇੱਕ ਤੇਲ ਰਿਫਾਈਨਰੀ ਬਿਲਡਿੰਗ ਕੰਪਨੀ 'ਚ ਇੱਕ ਇੰਜੀਨੀਅਰ ਵਜੋਂ ਕੰਮ ਕੀਤਾ, ਪਰ ਛਾਂਟੀ ਕਰਕੇ ਉਸ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ। ਉਹ ਉਸਦੇ ਕੈਰੀਅਰ ਦਾ ਟਰਨਿੰਗ ਪੁਆਇੰਟ ਸੀ। ਉਹਨਾਂ ਨੇ ਤੁਰੰਤ ਆਪਣਾ ਖੇਤਰ ਬਦਲ ਕੇ ਵਿੱਤ 'ਚ ਜੁੜਨ ਦਾ ਫੈਸਲਾ ਕੀਤਾ। ਉਸਨੇ ਨਿਵੇਸ਼ ਪ੍ਰਬੰਧਨ ਫਰਮ ਮੈਰਿਲ ਲਿੰਚ ਨਾਲ ਜੁੜ ਲਿਆ, ਪਰ ਇੱਥੇ ਉਸ ਨੂੰ ਪੱਚੀ ਫੀਸਦ ਘੱਟ ਤਨਖਾਹ ਤੇ ਰੱਖਿਆ ਗਿਆ ਕਿਉਂਕਿ ਉਸ ਨੂੰ ਬੌਂਡ ਅਤੇ ਸਟਾਕ 'ਚ ਫਰਕ ਨਹੀਂ ਪਤਾ ਸੀ। ਹੌਲੀ-ਹੌਲੀ ਉਸ ਦੀ ਪ੍ਰਤਿਭਾ 'ਚ ਜਗਤ ਨੂੰ ਪਤਾ ਲੱਗਣੀ ਸ਼ੁਰੂ ਹੋਈ। ਉਹ ਨਿਵੇਸ਼ ਸਲਾਹਕਾਰ ਫਰਮ ਸਕੂਡਰ ਸਟੀਵਨਜ਼ ਐਂਡ ਕਲਾਰਕ ਦੀ ਪਹਿਲੀ ਮਹਿਲਾ ਸਾਥੀ ਬਣ ਗਈ। ਹਾਲਾਂਕਿ ਜੋਆਨ ਨੂੰ ਬਾਅਦ 'ਚ ਪਤਾ ਲੱਗਾ ਕਿ ਉਹ ਫਰਮ ਦੀ ਪਹਿਲੀ ਪਸੰਦ ਨਹੀਂ ਸੀ ਕਿਉਂਕਿ ਫਰਮ ਦੇ ਪੁਰਸ਼ਾਂ ਨਾਲ ਗੋਲਫ ਨਹੀਂ ਖੇਡਦੀ ਸੀ। ਇਸ ਕਾਰਨ ਉਸ ਨੂੰ ਤਰੱਕੀ ਤੋਂ ਵੀ ਵਾਂਝਾ ਰੱਖਿਆ ਗਿਆ। ਉਸ ਨੇ ਨੋਟਰੇ ਡੇਮ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਕਿਹਾ ਕਿ ਉਹ ਆਪਣੇ ਆਪ ਨੂੰ ਦਸ ਸਾਲਾਂ ਬਾਅਦ ਮੁੜ ਨਹੀਂ ਲੱਭਣਾ ਚਾਹੁੰਦੀ ਜਿੱਥੇ ਉਸ ਨੇ ਸ਼ੁਰੂ ਕੀਤਾ ਸੀ। ਇਸ ਲਈ ਉੱਨੀ ਸੌ ਤਿਰਾਸੀ 'ਚ ਉਸਨੇ ਆਪਣੀ ਕਮਾਈ ਦੇ ਬਤਾਲੀ ਲੱਖ ਰੁਪਏ ਦਾ ਨਿਵੇਸ਼ ਕੀਤਾ ਤੇ ਸਹਿ ਸੰਸਥਾਪਕ ਸੈਂਡਰਾ ਰਾਈਗਲ ਦੇ ਨਾਲ ਫਰਮ ਪੇਡਨ ਐਂਡ ਰਾਈਗਲ ਦੀ ਸਹਿ ਸਥਾਪਨਾ ਕੀਤੀ, ਜੋ ਸਥਿਰ ਆਮਦਨ ਅਤੇ ਗਲੋਬਲ ਬਾਜ਼ਾਰਾਂ ਤੇ ਕੇਂਦਰਿਤ ਸੀ। ਚਾਰ ਦਹਾਕਿਆਂ 'ਚ ਇਹ ਫਰਮ ਅਮਰੀਕਾ ਦੀਆਂ ਸਭ ਤੋਂ ਵੱਡੀਆਂ ਨਿੱਜੀ ਪ੍ਰਬੰਧਨ ਫਰਮਾਂ 'ਚੋਂ ਇੱਕ ਬਣ ਗਈ। ਨਾਲ ਹੀ ਇਹ ਲਗਭਗ ਤੇਰਾਂ ਪੁਆਇੰਟ ਚੁਰੰਜਾ ਲੱਖ ਕਰੋੜ ਰੁਪਏ ਦੀ ਜਾਇਦਾਦ ਦਾ ਪ੍ਰਬੰਧਨ ਕਰ ਰਿਹਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ T V Punjab.